ਲਓ ਬਾਈ ਦੇਖੋ, ਸਾਰਾ ਛਾਂਗਾ ਛੰਗਾਈ ਇੱਥੋਂ ਕਰਤੀ ਚਾਚੇ ਹੋਰਾਂ ਨੇ, ਕੁਛ ਨਹੀਂ ਛੱਡਿਆ। ਤੇ ਇੱਧਰ ਬਾਗ ਵੀ ਆ ਸਾਰਾ ਖੜਾ ਸੀ, ਆ ਇੱਥੋਂ ਤੱਕ ਆ ਇੰਨਾ ਇੰਨਾ ਸਾਰਾ ਖੜਾ ਸੀ, ਸਾਰਾ ਇਹ ਵੀ ਟੁੱਟ ਗਿਆ ਜਿੰਨੇ ਦਿਨ ਨਹੀਂ ਆਏ। ਉਧਰ ਚਾਚਾ ਲੱਗਿਆ ਪਿਆ ਪੰਗੇ ਲੈਣ। ਹੁਣ ਆਪਾਂ ਨੂੰ ਕੁਝ ਨਹੀਂ ਮਿਲਦਾ ਵਾ ਇੱਥੇ। ਟਰਾਈ ਕਰਾਂਗੇ ਫਿਰ ਕੁਝ ਟਰਾਈ ਦੇਖਣ ਦੀ। ਵਾ ਦੋ ਤਰੀਕੇ ਦੇ ਬੇਰ ਆ ਨਾਰਮਲ, ਦੋਨੇ ਇਕੱਠੀਆਂ ਬੇਰੀਆਂ ਲਾਈਆਂ ਸੀ। ਤੁਹਾਨੂੰ ਦਿਖਾਉਣਾ, ਖੜ ਜਾਓ ਮੈਂ। ਜਿਹੜੀ ਬੇਰੀ ਵੱਧ ਫੈਲ ਰਹੀ ਉਸ ਤੇ ਇਸ ਤਰੀਕੇ ਦੇ ਵੱਡੇ ਹੋ ਕੇ, ਇਸ ਤੋਂ ਵੀ ਥੋੜੇ, ਮੇਰੇ ਕੋਲ ਪੁਰਾਣੀਆਂ ਫੋਟੋਆਂ ਪਈਆਂ ਪਈਆਂ ਹੋਈਆਂ, ਮੈਂ ਜ਼ਰੂਰ ਐਡ ਕਰੂੰਗਾ। ਇਸ ਤੋਂ ਵੀ ਵੱਡੇ ਜਾਂਦੇ ਨੇ। ਤੇ ਵੈਰਾਈਟੀ ਚੈੱਕ ਕਰੋ ਤੁਸੀਂ, ਦੋਨੇ ਸੇਮ ਲਾਈਆਂ ਸੀ, ਪਤਾ ਨਹੀਂ ਕਿਉਂ ਕੀ ਫਰਕ ਪੈ ਗਿਆ ਵਾ। ਆਹ ਦੇਖੋ ਵੀਰੇ ਬੇਰ ਲਓ, ਐਸ ਦੇ ਬੇਰ ਐਦਾਂ ਦੇ ਆ ਨਾ, ਦੇਖੋ ਚੈੱਕ ਕਰੋ, ਤੇ ਖਾਣ 'ਚ ਵੀ ਮਿੱਠੇ ਆ। ਆਹ ਬੇਰੀ ਦੇਖੋ ਬਈ, ਛੱਡ ਦੇ ਬਈ, ਛੱਡ ਦੇ। ਆਹ ਬੇਰੀ ਦੇ ਚੈੱਕ ਕਰੋ ਬਈ ਬੇਰ ਇਹਦੇ ਐਵੇਂ ਆ। ਇਹ ਦੋਨੇ ਬੇਰੀਆਂ ਸੇਮ ਟਾਈਮ, ਸੇਮ ਜਗ੍ਹਾ ਤੇ ਸੇਮ ਕੁਆਲਿਟੀ ਦੀਆਂ ਲਾਈਆਂ ਸੀ, ਪਤਾ ਨਹੀਂ ਕੀ ਫਰਕ ਵਾ। ਇਸ ਤੇ ਐਦਾਂ ਦੇ ਬੇਰ ਆ ਤੇ ਇਸ ਤੇ ਐਦਾਂ ਦੇ ਆ। ਦਿਖਾਵਾਂ, ਇਸ ਤੇ ਐਦਾਂ ਦੇ ਬੇਰ ਵਾ। ਮਿੱਠੇ ਆ ਵਾਲੇ ਜ਼ਿਆਦਾ ਬਈ, ਤੇ ਵੱਡੇ ਵੀ ਇਹ ਵਾਲੇ ਜ਼ਿਆਦਾ, ਮਿੱਠੇ ਵੀ ਇਹੀ ਜ਼ਿਆਦਾ ਤੇ ਵੱਡੇ ਵੱਡੇ ਵੀ ਇਹੀ ਆ। ਚੈੱਕ ਕਰੋ ਤੁਸੀਂ ਬਈ ਬੇਰ ਕਿੰਨੇ ਆ। ਬੇਰਾਂ ਦਾ ਕੋਈ ਤੋੜ ਹੀ ਹੈ ਨਹੀਂ। ਤੁਸੀਂ ਇੰਨੇ ਦੇਖੋ ਕਿੰਨੇ ਏਰੀਏ ਦੇ ਵਿੱਚ ਫੈਲਰੀ ਹੋਈ ਆ ਇਹ, ਤੇ ਕਿੰਨੇ ਕੁ ਬੇਰ ਹੋਣਗੇ, ਤੁਸੀਂ ਆਪ ਹੀ ਅੰਦਾਜ਼ਾ ਲਾ ਕੇ ਦੇਖ ਸਕਦੇ ਹੋ। ਹਲੇ ਬਸ ਸਟਾਰਟਿੰਗ ਵਾ, ਹਲੇ ਇਹਦੀ ਸਟਾਰਟਿੰਗ ਆ, ਤੇ ਐਂਡ ਤੱਕ ਤੁਹਾਨੂੰ ਇਹ ਸਾਰਾ ਕੁਝ ਦਿਖਾਵਾਂਗੇ ਕਿੱਡਾ ਕੁ ਜਾਊਗਾ ਤੇ ਕਿੱਥੋਂ ਤੱਕ ਜਾਊਗਾ। ਫੋਕਸ, ਹਾਂ, ਐਂਡ ਤੱਕ ਦਿਖਾਵਾਂਗੇ ਕਿੱਥੋਂ ਤੱਕ ਜਾਊਗਾ ਤੇ ਕਿਵੇਂ ਜਾਊਗਾ। ਸਤਿ ਸ਼੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ ਨਵੇਂ ਦਿਨ ਅਤੇ ਨਵੀਂ ਵੀਡੀਓ ਦੇ ਵਿੱਚ। ਫਿਲਹਾਲ ਹੁਣ ਟਾਈਮ ਹੋ ਚੁੱਕਿਆ ਬਾਰਾਂ ਦੇ ਕਰੀਬ ਤੇ ਇਸ ਟਾਈਮ ਘਰੇ ਕੋਈ ਨਹੀਂ, ਤੇ ਮੈਂ ਕੁਝ ਬਣਾ ਰਿਹਾ ਖਾਣ ਨੂੰ। ਮੈਂ ਬੇਸਿਕਲੀ ਮੈਗੀ ਬਣਾ ਰਿਹਾ ਤੇ ਆ ਗਈ ਬਈ ਸਾਡੀ ਪਿਸਤੀ, ਇਹਦਾ ਨਾਂ ਰੱਖਿਆ ਪੀਸ਼ਾ। ਤੇ ਹੁਣ ਬਈ ਮੈਨੂੰ ਲੱਗੀ ਆ ਭੁੱਖ, ਤੇ ਮੰਮੀ ਹੋਰੇ ਗਏ ਆ ਮੱਥਾ ਟੇਕਣ ਕਿਤੇ, ਤੇ ਰੋਟੀ ਵੀ ਹੈ ਨਹੀਂ, ਤੇ ਮੈਂ ਹੁਣ ਬਣਾ ਰਿਹਾ ਮੈਗੀ, ਤੇ ਉਹ ਵੀ ਦਿਖਾਉਣੇ ਆ ਤੁਹਾਨੂੰ।
ਆਹ ਦੇਖੋ, ਚਾਰ ਆਲੂ ਪਾਵਾਂਗੇ, ਦੋ ਆਹ। ਤੇ ਹੁਣ ਮੈਂ ਫਿਲਹਾਲ ਲੈਣ ਚੱਲਿਆ ਦੁਕਾਨ ਦੇ ਉੱਤੇ ਮੈਗੀ। ਫਿਲਹਾਲ ਯਾਰ ਗਾਇਸ ਮੈਂ ਮੈਗੀ ਲੈ ਕੇ ਆ ਚੁੱਕਿਆ ਤੇ ਮੈਗੀ ਬਈ ਸਿਹਤ ਲਈ ਬਹੁਤ ਹਾਨੀਕਾਰਕ ਹੁੰਦੀ ਹੈ ਕਹਿੰਦੇ ਆ। ਚਲੋ ਕਦੇ ਕਦੇ ਖਾ ਲੈਣੀ ਚਾਹੀਦੀ ਆ, ਰੋਜ਼ ਨਹੀਂ ਇਹਨੂੰ ਖਾਣੀ ਚਾਹੀਦੀ। ਮੈਂ ਵੀ ਉਹਨੂੰ ਕਦੇ ਕਦੇ ਟਰਾਈ ਕਰਦਾ ਤੇ ਅੱਜ ਨਵੇਂ ਲਿਆਇਆਗਾ ਟਮ ਟੋਮ, ਤੇ ਇਹਨੂੰ ਗੰਢੇ ਗੁੰਡੇ ਚੀਰਦੇ ਆ ਤੇ ਮੈਗੀ ਬਣਾ ਕੇ ਫਿਰ ਤੁਹਾਨੂੰ ਮਿਲਦੇ ਆ। ਉਹ ਬਾਈ ਮੈਗੀ ਤੜਕਾ ਤੁੜਕਾ ਲਾ ਕੇ ਤੇ ਇੱਦਾਂ ਆਪਾਂ ਮੈਗੀ ਕਰਤੀ ਧਰਤੀ ਸਾਰਾ ਕੁਛ ਇਹਦੇ ਵਿੱਚ, ਹੌਲੀ ਹੌਲੀ ਪਾਣੀ ਮੱਚ ਜੂਗਾ ਤੇ ਬਣ ਜੂਗੀ ਬਾਈ। ਤੇ ਇੱਕ ਗੱਲ ਬਾਈ, ਮੈਗੀ ਰੋਜ਼ ਨਾ ਖਾਇਆ ਕਰੋ, ਜਿਹੜੇ ਬੰਦੇ ਨੂੰ ਵਧੀਆ ਲੱਗਦੀ ਆ ਕਦੇ ਕਦੇ ਖਾਇਆ ਕਰੋ ਯਾਰ, ਬਹੁਤ ਹਾਨੀਕਾਰਕ ਹੁੰਦੀ ਆ ਮੈਗੀ ਵੀ। ਚਲੋ ਕਦੇ ਕਦੇ ਖਾਣ ਕਦੇ ਕਦੇ ਖਾ ਲੈਣੀ ਚਾਹੀਦੀ ਆ, ਰੋਜ਼ ਨਹੀਂ ਖਾਣੀ ਚਾਹੀਦੀ। ਬਾਕੀ ਸਵਾਦ ਵੀ ਲੱਗਦੀ ਆ, ਮੈਂ ਨਹੀਂ ਕਹਿੰਦਾ ਵੀ ਸਵਾਦ ਨਹੀਂ ਲੱਗਦੀ, ਮੈਂ ਵੀ ਖਾਂਦਾ ਵਾ ਤੇ ਪਰ ਕਦੇ ਕਦੇ। ਹੁਣ ਇਹਨੂੰ ਸਾਈਡ ਤੇ ਕਰਕੇ ਪੀਛੇ ਨੂੰ ਇੱਥੇ ਬੰਨ੍ਹ ਕੇ ਫਿਰ ਆਪਾਂ ਅੱਗੇ ਦੀ ਕਰਦੇ ਆ ਤਿਆਰੀ। ਇਹਨੂੰ ਕਰ ਦਈਏ ਇੱਥੇ। ਹੁਣ ਮੈਂ ਟੱਪਾਂ ਇੱਥੋਂ ਦੀ ਤੇ ਹੁਣ ਉਹਨੂੰ ਕਰਦੇ ਆ ਇੱਥੇ ਆਪਾਂ ਪਿੱਛੇ ਡਾਊਨ। ਅਬ ਤੂੰ ਭਾਗੇਗਾ ਯਹਾਂ ਸੇ, ਠੀਕ ਹੈ? ਆਵੇ ਦੇਖਣਾ ਭਾਈ ਜੀ ਕਿੱਦਾਂ ਤੋਂ ਭੱਜੂਗਾ। ਆਇਆ ਆਇਆ ਆਇਆ, ਕੁੱਤਾ ਹੈ ਕਰਨ ਨੂੰ, ਆਇਆ ਚਲੀਏ। ਇਹਨੂੰ ਐ ਨਹੀਂ ਪਤਾ ਲੱਗਲ ਤੱਕ ਹੁਣ ਖੁੱਲੀ ਆਇਆ। ਆ ਜਾ ਆ ਜਾ, ਉਲਟੇ ਪਾਸੇ ਜਾਂਦੀ ਹੈ ਗਾਂਧੀ ਆ। ਚੱਕੋ ਬਾਈ, ਹੁਣ ਸਾਰਾ ਕੰਮ ਹੋ ਗਿਆ ਬਸ। ਹੁਣ ਆਪਾਂ ਖੇਤ ਵੀ ਚੱਲਦੇ ਆ ਮੈਗੀ ਖਾ ਕੇ ਤੇ ਖੇਤਾਂ ਦਾ ਵੀ ਤੁਹਾਨੂੰ ਵਿਊ ਦਿਖਾਵਾਂਗੇ। ਔਰ ਪੜ੍ਹਨਾ ਦੱਸੋ ਬਾਈ ਕਿਵੇਂ ਲੱਗ ਰਿਹਾ। ਤੇ ਲੀੜੇ ਵੀ ਚੇਂਜ ਕਰਨੇ ਆ, ਮੈਂ ਕੱਲ ਕਾਲਜ ਗਿਆ ਸੀ, ਕੋਈ ਪਾ ਰੱਖਿਆ ਤੇ ਲੀੜੇ ਵੀ ਚੇਂਜ ਕਰਨੇ ਆ। ਤੇ ਮੈਗੀ ਖਾ ਲਈ, ਉਸ ਤੋਂ ਬਾਅਦ ਸਾਰਾ ਕੰਮ ਕਰਕੇ ਤੁਹਾਨੂੰ ਮਿਲਦੇ ਆ। ਟਾਈਮ ਜਿਹੜਾ ਸ਼ਾਮ ਦੇ ਉਹ ਗੇੜ ਅੱਗੇ ਨੂੰ ਗੇੜ ਪੈ ਗਿਆ। ਟਾਈਮ ਜਿਹੜਾ ਸ਼ਾਮ ਚਾਰ ਵਜੇ ਦਾ ਹੋ ਗਿਆ ਸ਼ਾਮ ਦੇ। ਖੜ ਦੇ ਖਿੱਚ ਲੈ। ਟਾਈਮ ਜਿਹੜਾ ਸ਼ਾਮ ਦੇ ਚਾਰ ਵਜੇ ਹੋ ਚੁੱਕਿਆ। ਬਾਹਲਾ ਨਹੀਂ ਆਵਾਜ਼ ਸੁਣੀ ਰਹੀ ਆ ਕਿ ਉੱਥੇ ਪਹੁੰਚ ਕੇ ਗੱਲ ਕਰਦੇ ਆ ਤੁਹਾਡੇ ਨਾਲ। ਦੋ ਮਿੰਟ ਵੇਟ ਕਰ ਲਓ, ਪਹੁੰਚ ਕੇ ਗੱਲਬਾਤ ਕਰਦੇ ਨਾ। ਫਿਲਹਾਲ ਦੋਸਤੋ ਇਸ ਵਕਤ ਟਾਈਮ ਜਿਹੜਾ ਸਾਢੇ ਤਿੰਨ ਤੇ ਚਾਰ ਦੇ ਵਿਚਕਾਰ ਹੋ ਚੁੱਕਿਆ ਤੇ ਹੁਣ ਅਸੀਂ ਆ ਗਏ ਬਈ ਖੇਤ ਦੇ ਵਿੱਚ। ਤੇ ਇੱਧਰ ਬਈ ਮੈਂ ਦੋ ਦਿਨ ਖੇਤ ਆਇਆ ਨਹੀਂ ਸੀ, ਕਿਉਂਕਿ ਯਾਰ ਦੋ ਦਿਨ ਮੈਂ ਕੱਲ੍ਹ ਤਾਂ ਕਾਲਜ ਗਿਆ ਸੀ ਤੇ ਪਰਸੋਂ ਉਹੀ ਨਹੀਂ ਆਇਆ ਗਿਆ। ਤੇ ਇੱਧਰ ਚਾਚੇ ਉਹਨਾਂ ਨੇ ਸਾਰੇ ਦਰਖਤ ਹੀ ਛਾਂਗ ਤੇ ਤੇ ਚੜ੍ਹ ਕੇ ਉੱਤੇ ਦਾ ਵੀ ਵਿਊ ਦਿਖਾਵਾਂਗੇ। ਸਾਰੇ ਦਰਖਤ ਛਾਂਗ ਤੇ ਹੁਣ ਛਾਂਗਾ ਛੰਗਾਈ ਦਾ ਟਾਈਮ ਆ ਤੇ ਆਪਾਂ ਵੀ ਛਾਂਗ ਗਿਆ ਸੀ, ਪਤਾ ਨਹੀਂ ਯਾਰ। ਬਈ ਯਾਰ ਲਾਈਕ ਕਰ ਦਿਆ ਕਰੋ ਯਾਰ, ਥੋੜ੍ਹਾ ਜਿਹਾ ਮੋਟੀਵੇਸ਼ਨ ਮਿਲਦਾ ਨਾ। ਔਰ ਵੀਡੀਓ ਬਣਾਉਣ ਨੂੰ ਜੀ ਕਰਦਾ ਨਹੀਂ, ਵੀਡੀਓ ਬਣਾਉਣ ਨੂੰ ਜੀ ਨਹੀਂ ਕਰਦਾ। ਮੇਰੇ ਕੋਲ ਬਣਾਈ ਹੀ ਪਈ ਆ ਪਰ ਬਿਨਾਂ ਐਡਿਟ ਕਰਨ ਨੂੰ ਜੀ ਨਹੀਂ ਕਰਦਾ, ਕਿਉਂ ਅੱਗੇ ਵਿਊ ਤਾਂ ਆਉਂਦੇ ਨਹੀਂ, ਫਿਰ ਕੀ ਫਾਇਦਾ ਵੀਡੀਓ ਪਾ ਕੇ। ਤਾਂ ਕਹਿਣਾ ਹੁੰਦਾ ਬਾਈ ਯਾਰ ਥੋੜ੍ਹੀ ਸਪੋਰਟ ਦਿਖਾਇਆ ਕਰੋ ਆਪਾਂ, ਤਾਂ ਕਿ ਇੱਦੋਂ ਵੀ ਵਧੀਆ ਵੀਡੀਓ ਬਣਾਈ ਆਉਣ ਵਾਲੇ ਟਾਈਮ ਦੇ ਵਿੱਚ। ਤੇ ਤੁਹਾਡੇ ਸਪੋਰਟ ਦੀ ਲੋੜ ਆ ਯਾਰ, ਸਪੋਰਟ ਕਰਿਆ ਕਰੋ।
ਬੇਰ ਚੈੱਕ ਕਰੋ ਯਾਰ ਤੁਸੀਂ, ਮਿੱਠੇ ਹੋ ਗਏ। ਬਸ ਹੁਣ ਸਟਾਰਟਿੰਗ ਆ, ਹੁਣ ਲੱਗ ਗਿਆ ਖਾਣ। ਮੱਛਰ ਆਉਣਾ ਸਟਾਰਟ ਹੋ ਗਿਆ ਬਾਈ। ਯਾਰ ਆ ਸਨੈਪਚੈਟ ਨੇ ਬੜਾ ਲਹੂ ਪੀਤਾ ਯਾਰ, ਦੇ ਮੈਸੇਜ ਤੇ ਮੈਸੇਜ, ਦੇ ਮੈਸੇਜ ਤੇ ਮੈਸੇਜ, ਮੈਸੇਜ ਹੀ ਆਈ ਜਾਂਦੇ ਨੇ ਯਾਰ ਬਾਈ। ਕਹਿੰਦੇ ਵੀਡੀਓ ਪਾਤੀ, ਫਲਾਣੇ ਨੇ ਪਾਤੀ, ਮੈਸੇਜ। ਮੈਂ ਤਾਂ ਸਨੈਪਚੈਟ ਕਰਕੇ ਹੀ ਪੰਗਾ ਲੈ ਲਿਆ, ਮੈਂ ਉਹਨੂੰ ਡਿਲੀਟ ਮਾਰਦਾ ਸਨੈਪਚੈਟ ਨੂੰ। ਮੈਨੂੰ ਮੋਟਾ ਜਿਹਾ ਬੇਰ ਦਿਖਿਆ, ਕਰੋ ਚੈੱਕ ਬਾਈ। ਇਹ ਬੇਰਾਂ ਦੀ ਕੁਆਲਿਟੀ ਅਲੱਗ ਜੇ ਬਾਈ। ਦੇਖੋ ਦੇਖੋ ਬਾਈ ਬੇਰ ਦੇਖੋ ਮੇਰੇ ਪਿੱਛੇ ਇਸ ਟਾਈਮ ਫਿਲਹਾਲ ਕਿੰਨੇ ਨੇ। ਵਾ ਦੋ ਤਰੀਕੇ ਦੇ ਬੇਰ ਆ ਨਾਰਮਲ, ਦੋਨੇ ਇਕੱਠੀਆਂ ਬੇਰੀਆਂ ਲਾਈਆਂ ਸੀ। ਤੁਹਾਨੂੰ ਦਿਖਾਉਣਾ, ਖੜ ਜਾਓ ਮੈਂ। ਜਿਹੜੀ ਬੇਰੀ ਵੱਧ ਫੈਲ ਰਹੀ ਉਸ ਤੇ ਇਸ ਤਰੀਕੇ ਦੇ ਵੱਡੇ ਹੋ ਗਏ। ਇਸ ਤੋਂ ਵੀ ਥੋੜੇ, ਮੇਰੇ ਕੋਲ ਪੁਰਾਣੀਆਂ ਫੋਟੋਆਂ ਪਈਆਂ ਪਈਆਂ ਹੋਈਆਂ, ਮੈਂ ਜ਼ਰੂਰ ਐਡ ਕਰੂੰਗਾ। ਇਸ ਤੋਂ ਵੀ ਵੱਡੇ ਜਾਂਦੇ ਨੇ। ਤੇ ਵੈਰਾਈਟੀ ਚੈੱਕ ਕਰੋ ਤੁਸੀਂ, ਦੋਨੇ ਸੇਮ ਲਾਈਆਂ ਸੀ, ਪਤਾ ਨਹੀਂ ਕਿਉਂ ਕੀ ਫਰਕ ਪੈ ਗਿਆ ਵਾ। ਆਹ ਦੇਖੋ ਵੀਰੇ ਬੇਰ ਲਓ, ਇਸ ਦੇ ਬੇਰ ਐਦਾਂ ਦੇ ਆ ਨਾ, ਦੇਖੋ ਚੈੱਕ ਕਰੋ, ਤੇ ਖਾਣ 'ਚ ਵੀ ਮਿੱਠੇ ਆ। ਆਹ ਬੇਰੀ ਦੇਖੋ ਬਈ, ਛੱਡ ਦੇ ਬਈ, ਛੱਡ ਦੇ। ਆਹ ਬੇਰੀ ਦੇ ਚੈੱਕ ਕਰੋ ਬਾਈ ਬੇਰ ਇਹਦੇ ਐਵੇਂ ਆ। ਇਹ ਦੋਨੇ ਬੇਰੀਆਂ ਸੇਮ ਟਾਈਮ, ਸੇਮ ਜਗ੍ਹਾ ਤੇ ਸੇਮ ਕੁਆਲਿਟੀ ਦੀਆਂ ਲਾਈਆਂ ਸੀ, ਪਤਾ ਨਹੀਂ ਕੀ ਫਰਕ ਵਾ। ਇਸ ਤੇ ਐਦਾਂ ਦੇ ਬੇਰ ਆ ਤੇ ਇਸ ਤੇ ਐਦਾਂ ਦੇ ਆ। ਦਿਖਾਵਾਂ, ਇਸ ਤੇ ਐਦਾਂ ਦੇ ਬੇਰ ਵਾ। ਮਿੱਠੇ ਆ ਵਾਲੇ ਜ਼ਿਆਦਾ ਬਾਈ, ਤੇ ਵੱਡੇ ਵੀ ਇਹ ਵਾਲੇ ਜ਼ਿਆਦਾ। ਮਿੱਠੇ ਵੀ ਇਹੀ ਜ਼ਿਆਦਾ ਤੇ ਵੱਡੇ ਵੱਡੇ ਵੀ ਇਹੀ ਆ। ਚੈੱਕ ਕਰੋ ਤੁਸੀਂ ਬਾਈ ਬੇਰ ਕਿੰਨੇ ਆ। ਬੇਰਾਂ ਦਾ ਕੋਈ ਤੋੜ ਹੀ ਹੈ ਨਹੀਂ। ਤੁਸੀਂ ਇੰਨੇ ਦੇਖੋ ਕਿੰਨੇ ਏਰੀਆ ਦੇ ਵਿੱਚ ਫੈਲ ਰਹੀ ਹੋਈ ਆ ਇਹ, ਤੇ ਕਿੰਨੇ ਕੁ ਬੇਰ ਹੋਣਗੇ, ਤੁਸੀਂ ਆਪ ਹੀ ਅੰਦਾਜ਼ਾ ਲਾ ਕੇ ਦੇਖ ਸਕਦੇ ਹੋ। ਹਲੇ ਬਸ ਸਟਾਰਟਿੰਗ ਵਾ, ਹਲੇ ਇਹਦੀ ਸਟਾਰਟਿੰਗ ਆ, ਤੇ ਐਂਡ ਤੱਕ ਤੁਹਾਨੂੰ ਇਹ ਸਾਰਾ ਕੁਝ ਦਿਖਾਵਾਂਗੇ, ਕਿੱਡਾ ਕੁ ਜਾਊਗਾ ਤੇ ਕਿੱਥੋਂ ਤੱਕ ਜਾਊਗਾ। ਫੋਕਸ, ਹਾਂ, ਐਂਡ ਤੱਕ ਦਿਖਾਵਾਂਗੇ ਕਿੱਥੋਂ ਤੱਕ ਜਾਊਗਾ ਤੇ ਕਿਵੇਂ ਜਾਊਗਾ।
ਲਓ ਬਾਈ ਜੀ, ਗੱਡੀ ਗੁੱਡੀ ਆਪਾਂ ਉਹ ਕਰਤੀ ਤੇ ਆ ਤਰਕਰਾਹਾ ਮਾਰ ਕੇ ਸਾਰਾ ਜਿਹੜੀ ਰੂੜੀ ਸੀ ਉਹ ਵੀ ਉਹ ਤਾਂ ਚੜਾਤੀ। ਗੱਡੀ ਭਰ ਲਈ ਆਪਾਂ ਨੀਰੇ ਦੀ, ਹੁਣ ਲਾ ਕੇ ਗੇਟ ਚੱਲਦੇ ਆ ਘਰੇ। ਅੱਜ ਥੋੜੀ ਜਿਹੀ ਅਲੱਗ ਲੈਵਲ ਤੇ ਸੁਸਤੀ ਆਈ ਪਈ ਆ। ਇਹ ਸੀ ਅੱਜ ਦਾ ਛੋਟਾ ਜਿਹਾ ਬਲੌਗ, ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਓਕੇ ਬਾਈ, ਮਿਲਦੇ ਆ ਕੱਲ ਨੂੰ ਨਵੇਂ ਬਲੌਗ ਦੇ ਨਾਲ ਸਵੇਰੇ ਸੱਤ ਵਜੇ।